ਭਾਰਤ ਦੇ ਵਿੱਚ ਪਾਕਿਸਤਾਨੀ ਕੰਟੈਂਟ ਕੀਤਾ ਗਿਆ ਬੈਨ, ਸਾਰੇ OTT streaming platform ਦੇ ਲਈ ਹੁਕਮ ਕੀਤੇ ਗਏ ਜਾਰੀ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਜਿਵੇਂ ਕਿ ਸੋਸ਼ਲ ਮੀਡੀਆ ਉੱਤੇ ਅਕਸਰ ਸਾਨੂੰ ਪਾਕਿਸਤਾਨ ਦਾ ਕੰਟੈਂਟ ਵੇਖਣ ਨੂੰ ਮਿਲ ਜਾਂਦਾ ਹੈ, ਉਹਨਾਂ ਦੀਆਂ ਰੀਲਸ ਜੋ ਆ ਸੋਸ਼ਲ ਮੀਡੀਆ ਉੱਤੇ ਵੇਖਣ ਨੂੰ ਮਿਲ ਜਾਂਦੀਆਂ, ਉਹ ਚਾਹੇ ਫਨੀ ਰੀਲਸ ਹੋਣ ਜਾਂ ਫਿਰ ਹੁਣ ਜੋ ਸੋਸ਼ਲ ਮੀਡੀਆ ਉੱਤੇ ਪਾਕਿਸਤਾਨੀਆਂ ਦੇ ਵੱਲੋਂ ਕੁਝ ਕੰਟੈਂਟ ਜੋ ਹੈ ਸ਼ੇਅਰ ਕੀਤਾ ਜਾ ਰਿਹਾ, ਪਾਕਿਸਤਾਨ ਦੇ ਹਾਲਾਤ ਜਾਂ ਫਿਰ ਭਾਰਤ ਦੇ ਨਾਲ ਉਹਨਾਂ ਦੇ ਸੰਬੰਧ ਜੋ ਆ ਸੋਸ਼ਲ ਮੀਡੀਆ ਉੱਤੇ ਜਾਰੀ ਕੀਤੇ ਜਾ ਰਹੇ ਆ, ਤਾਂ ਹੁਣ ਭਾਰਤ ਸਰਕਾਰ ਦੇ ਵੱਲੋਂ ਇਹਨਾਂ ਸਭ ਨੂੰ ਬੈਨ ਕਰ ਦਿੱਤਾ ਗਿਆ। ਦੱਸ ਦਈਏ ਕਿ ਰਾਸ਼ਟਰੀ ਸੁਰੱਖਿਆ ਦੇ ਹਿੱਤ 'ਚ ਭਾਰਤ ਸਰਕਾਰ ਨੇ ਸਾਰੇ OTT platform, media streaming ਸੇਵਾਵਾਂ ਅਤੇ ਪਾਕਿਸਤਾਨ ਨੂੰ ਮੂਲ ਦੀ ਸਮੱਗਰੀ ਨੂੰ ਤੁਰੰਤ ਪ੍ਰਭਾਵ ਨਾਲ ਹਟਾਉਣ ਅਤੇ ਬ੍ਰੌਡਕਾਸਟ ਨਾ ਕਰਨ ਦੇ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਸੂਚਨਾ ਅਤੇ ਪ੍ਰਸਾਰਣ ਮੰਤਰੀ ਵੱਲੋਂ ਇਹ ਜੋ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸਪਸ਼ਟ ਤੌਰ ਦੇ ਉੱਤੇ ਕਹਿ ਦਿੱਤਾ ਗਿਆ ਕਿ ਕੋਈ ਵੀ ਵੈਬ ਸੀਰੀਜ਼, ਫਿਲਮ, ਗੀਤ, ਪੋਡਕਾਸਟ ਜਾਂ ਫਿਰ ਹੋਰ ਸਟ੍ਰੀਮਿੰਗ ਕੰਟੈਂਟ, ਭਾਵੇਂ ਗ੍ਰਾਹਕੀ ਆਧਾਰ ਮਾਡਲ ਹੋਵੇ ਜਾਂ ਫਿਰ ਕੋਈ ਹੋਰ ਰੂਪ ਵਿੱਚ, ਜੇਕਰ ਇਹ ਪਾਕਿਸਤਾਨ ਤੋਂ ਆਉਂਦੀ ਹੈ ਤਾਂ ਇਸ ਨੂੰ ਤੁਰੰਤ ਬਲੌਕ ਕਰ ਦੇਣਾ ਚਾਹੀਦਾ। ਮੰਤਰਾਲੇ ਨੇ ਇਹ ਕਦਮ ਰਾਸ਼ਟਰੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਚੁੱਕਿਆ। ਸਲਾਹਕਾਰ ਵਿੱਚ ਕਿਹਾ ਗਿਆ ਕਿ ਭਾਰਤ ਵਿਰੁੱਧ ਕਈ ਅੱਤਵਾਦੀ ਹਮਲਿਆਂ ਪਿੱਛੇ ਪਾਕਿਸਤਾਨ ਸਥਿਤ ਰਾਜ ਅਤੇ ਗੈਰ ਰਾਜੀ ਤੱਤਾਂ ਦੀ ਭੂਮਿਕਾ ਸਾਬਤ ਹੋਈ ਹੈ। ਹਾਲ ਹੀ ਦੇ ਵਿੱਚ 22 ਅਪ੍ਰੈਲ 2025 ਨੂੰ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀ, ਜਿਸ ਤੋਂ ਬਾਅਦ ਭਾਰਤੀ ਨਾਗਰਿਕਾਂ ਅਤੇ ਇੱਕ ਨੇਪਾਲੀ ਨਾਗਰਿਕ ਦੀ ਜਾਨ ਗਈ ਸੀ ਤੇ ਕਈ ਜ਼ਖਮੀ ਹੋ ਗਏ ਸੀ, ਜਿਸ ਤੋਂ ਬਾਅਦ ਲਗਾਤਾਰ ਭਾਰਤ ਜੋ ਸਰਕਾਰ ਹੈ ਲਗਾਤਾਰ ਐਕਸ਼ਨ ਦੇ ਵਿੱਚ ਹੈ ਤੇ ਹੁਣ ਇੱਕ ਹੋਰ ਵੱਡਾ ਫੈਸਲਾ ਜੋ ਲੈ ਲਿਆ ਗਿਆ ਕਿ ਪਾਕਿਸਤਾਨ ਦਾ ਕੋਈ ਵੀ ਕੰਟੈਂਟ ਹੋਵੇਗਾ ਜਿਸ ਨੂੰ ਲੋਕ ਸੋਸ਼ਲ ਮੀਡੀਆ ਉੱਤੇ ਅਕਸਰ ਬੜੇ ਚਾਅ ਦੇ ਨਾਲ ਦੇਖਦੇ ਆ, ਭਾਵੇਂ ਉਹ ਪਾਕਿਸਤਾਨੀ ਡਰਾਮਾ ਹੋਣ ਜਾਂ ਫਿਰ ਉਹਨਾਂ ਦੇ ਗੀਤ ਹੋਣ ਜਾਂ ਕੁਝ ਵੀ ਹੋਵੇ, ਲੋਕਾਂ ਨੂੰ ਕਾਫੀ ਪਸੰਦ ਆਉਂਦਾ ਹੈ। ਤੇ ਦੱਸ ਦਈਏ ਕੁਝ ਟਾਈਮ ਪਹਿਲਾਂ ਹੀ ਪਾਕਿਸਤਾਨ ਦੇ ਜੋ ਆਰਟਿਸਟ ਆ ਉਹਨਾਂ ਦੇ ਵੀ ਪੇਜਿਸ ਜੋ ਸੀਗੇ ਸੋਸ਼ਲ ਮੀਡੀਆ ਉੱਤੋਂ ਬਲੌਕ ਕਰ ਦਿੱਤੇ ਗਏ ਸੀ, ਬੈਨ ਕਰ ਦਿੱਤੇ ਗਏ ਸੀ, ਜਿਸ ਤੋਂ ਬਾਅਦ ਪਾਕਿਸਤਾਨੀ ਐਕਟਰਸ ਦੇ ਵੱਲੋਂ ਇਸ ਤੇ ਇਤਰਾਜ਼ ਵੀ ਜਤਾਇਆ ਗਿਆ ਸੀਗਾ। ਤਾਂ ਹੁਣ ਤੁਸੀਂ ਪਾਕਿਸਤਾਨ ਦਾ ਕੋਈ ਵੀ ਕੰਟੈਂਟ, ਭਾਵੇਂ ਫਿਲਮ ਹੈ, ਭਾਵੇਂ ਕੋਈ ਗਾਣਾ ਹੈ ਜਾਂ ਫਿਰ ਪਾਕਿਸਤਾਨੀ ਡਰਾਮਾ ਜੋ ਕਿ ਭਾਰਤ ਦੇ ਵਿੱਚ ਕਾਫੀ ਫੇਮਸ ਹੈ, ਲੋਕ ਉਸ ਨੂੰ ਦੇਖਣਾ ਪਸੰਦ ਕਰਦੇ ਆ, ਤਾਂ ਹੁਣ ਇਹ ਸਾਰੇ ਜੋ ਕੰਟੈਂਟ ਨੂੰ ਤੁਸੀਂ ਸੋਸ਼ਲ ਮੀਡੀਆ ਉੱਤੇ ਭਾਰਤ ਦੇ ਵਿੱਚ ਖਾਸ ਕਰਕੇ ਨਹੀਂ ਵੇਖ ਸਕਦੇ ਹੋ, ਕਿਉਂਕਿ ਇਸ ਨੂੰ ਭਾਰਤ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਬੈਨ ਕਰ ਦਿੱਤਾ ਗਿਆ।